ਲਗਾਤਾਰ ਚੱਲ ਰਹੇ ਕਿਸਾਨਾਂ ਦੇ ਅੰਦੋਲਨ 'ਚ ਚੱਲਦਿਆਂ ਕਿਸਾਨ ਦਿੱਲੀ ਦੇ ਵਿੱਚ ਡੇਰਾ ਲਗਾ ਕੇ ਬੈਠੇ ਹੋਏ ਨੇ ਅਤੇ ਸਰਕਾਰ ਨੂੰ ਖੇਤੀ ਕਾਨੂੰਨ ਰੱਦ ਕਰਨ ਨੂੰ ਲੈ ਕੇ ਰੱਟ ਲਗਾਈ ਹੋਈ ਹੈ। ਇਸੇ ਦੇ ਚੱਲਦਿਆਂ ਲੁਧਿਆਣਾ ਦੇ ਸ਼ੇਰਪੁਰ ਚੌਂਕ ਵਿਖੇ ਨਾਮਧਾਰੀ ਸਮਾਜ ਵੱਲੋਂ ਠੰਡ ਨੂੰ ਦੇਖਦੇ ਹੋਏ ਦਿੱਲੀ ਨੂੰ ਜਾ ਰਹੇ ਕਿਸਾਨਾਂ ਨੂੰ ਦੁੱਧ ਅਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਵੰਡੀਆਂ ਜਾ ਰਹੀਆਂ ਨੇ। ਇਸ ਮੌਕੇ ਨਾਮਧਾਰੀ ਸਮਾਜ ਦੇ ਪ੍ਰਬੰਧਕ ਲਖਵੀਰ ਸਿੰਘ ਬੱਦੋਵਾਲ ਨੇ ਕਿਹਾ ਕਿ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਜਾ ਰਹੀਆਂ ਟਰਾਲੀਆਂ ਦੇ ਵਿੱਚ ਬੈਠੇ ਕਿਸਾਨਾਂ ਨੂੰ ਠੰਡ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨੂੰ ਲੈ ਕੇ ਦੁੱਧ, ਸਮੋਸੇ ਅਤੇ ਮਿਠਾਈਆਂ ਵੰਡੀਆਂ ਜਾ ਰਹੀਆਂ ਨੇ ਅਤੇ ਦੱਸਿਆ ਕਿ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ।
ਨਾਮਧਾਰੀ ਸੰਗਤ ਵੱਲੋਂ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੀ ਅਪਾਰ ਬਖਸ਼ਿਸ਼ ਸਦਕਾ, ਜਿੱਥੇ ਆਪ ਜੀ ਨੂੰ ਪਤਾ ਹੀ ਆ, ਪਹਿਲਾਂ ਅਸੀਂ ਅੱਜ ਤੋਂ 5 ਦਿਨ ਪਹਿਲਾਂ ਦੇਸੀ ਘਿਓ ਦੀਆਂ ਪਿੰਨੀਆਂ ਦਿੱਲੀ ਮੋਰਚੇ ਤੇ ਲੈ ਕੇ ਗਏ ਸੀ। ਉਸ ਤੋਂ ਬਾਅਦ ਫਿਰ ਇੱਕ ਲੋਟ ਅਸੀਂ ਮੈਡੀਸਨ ਦਾ ਤੇ ਹੋਰ ਸਮਾਨ ਦਾ ਭੇਜਿਆ। ਕੱਲ੍ਹ ਅਸੀਂ 13 ਤਰੀਕ ਨੂੰ ਸਤਿਗੁਰੂ ਜਗਜੀਤ ਸਿੰਘ ਜੀ ਦੇ ਜੋਤੀ ਜੋਤ ਦਿਵਸ ਦੇ ਉੱਤੇ ਅਸੀਂ ਗਰਮ ਕੰਬਲ, ਰਜਾਈਆਂ, ਜਾਕਟਾਂ, ਕੋਟੀਆਂ ਵੀ ਵੰਡ ਕੇ ਆਏ ਹਾਂ। ਹੁਣ ਅਸੀਂ ਇੱਕ ਰੂਟੀਨ ਬਣਾਉਣ ਲੱਗੇ ਹਾਂ। ਡੇਲੀ ਰੋਜ਼ਾਨਾ ਕੋਸ਼ਿਸ਼ ਕਰਾਂਗੇ ਰੋਜ਼ ਜਿਹੜੀਆਂ ਸੰਗਤਾਂ ਦਿੱਲੀ ਮੋਰਚੇ ਨੂੰ ਜਾ ਰਹੀਆਂ ਨੇ, ਜੋ ਕਿਸਾਨ ਵੀਰ ਜਾ ਰਹੇ ਨੇ, ਉਹਨਾਂ ਲਈ ਗਰਮ ਦੁੱਧ ਨਾਲ ਸਮੋਸੇ ਤੇ ਮਠਿਆਈ, ਇਹ ਸਾਡੀ ਲੰਗਰ ਸੇਵਾ ਚੱਲਿਆ ਕਰੂਗੀ। ਕੋਸ਼ਿਸ਼ ਆ ਅਸੀਂ ਰੂਟੀਨ 'ਚ ਡੇਲੀ ਆਪਣੇ ਸਮਾਂ ਕੱਢ ਕੇ ਰੋਜ਼ ਲਗਾਇਆ ਕਰਾਂਗੇ। ਅੱਜ ਅਸੀਂ ਸ਼ੇਰਪੁਰ ਚੌਂਕ ਦੇ ਲਾਗੇ ਲਗਾਇਆ ਜੀ, ਜਿਹੜੇ ਦਿੱਲੀ ਨੂੰ ਵੀਰ ਜਾ ਰਹੇ ਨੇ ਉਹਨਾਂ ਵਾਸਤੇ ਅਸੀਂ ਲਗਾਇਆ। ਸਾਡੇ ਵੀਰ ਬਲਵੀਰ ਜੀ, ਹੋਰ ਸਾਡੇ ਮੈਂਬਰ, ਅਸੀਂ ਸਪੈਸ਼ਲ ਤੌਰ ਤੇ ਧੰਨਵਾਦ ਕਰਦੇ ਹਾਂ ਸਾਡੇ ਬਾਈ ਅਮਰਜੀਤ ਸਿੰਘ ਜੀ ਔਂਜਲਾ ਜੋ ਕੈਨੇਡਾ ਤੋਂ ਨੇ, ਨਾਲ ਹੀ ਕਮਲਜੀਤ ਸਿੰਘ ਜੀ ਕੈਨੇਡਾ, ਜਿਹੜੇ ਸਾਡੇ ਭਰਾ ਨੇ, ਸਾਨੂੰ ਸਹਿਯੋਗ ਦੇ ਰਹੇ ਨੇ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ News.